ਗੁਰ ਬਿਨ ਘੋਰ ਅੰਧਾਰ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਜੂਨੀ ਸੈਭੰ ਗੁਰ ਪ੍ਰਸਾਦ। ਪਰਮ ਸਤਿਕਾਰਯੋਗ ਸਾਹਿਬੇ ਕਮਾਲ ਸਾਹਿਬੇ ਕੁਲ ਆਲਮ ਗੁਰੂ ਗਰੀਬ ਨਿਵਾਜ਼ ਹਲਤ ਪਲਤ ਸਵਾਰ ਦੇਣਹਾਰ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਨੀਲੇ ਦੇ ਸ਼ਾਹ ਸਵਾਰ ਦੇਗ ਤੇਗ ਕਲਮ ਦੇ ਧਨੀ ਸ਼ਹਿਨਸ਼ਾਹਾਂ ਕੇ ਸ਼ਹਿਨਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਨਾਲ ਸਾਂਝ ਪਾਓ ਜੀ। ਦੋਏ ਕਰ ਜੋੜ ਪ੍ਰਵਾਨੋ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੜੀਵਾਰ ਕਥਾ ਜਪਜੀ ਸਾਹਿਬ ਦੀ ਸ਼ੁਰੂ ਕਰਨ ਜਾ ਰਹੇ ਹਾਂ ਜੀ। ਜਿਹੜਾ ਸ਼ਲੋਕ, ਜਿਹੜਾ ਮੰਗਲਾਚਰਨ ਆਪਾਂ ਨੇ ਸਰਵਣ ਕੀਤਾ ਹੈ, ਪੜ੍ਹਿਆ ਹੈ ਰਲ ਮਿਲ ਕੇ, ਇਹ ਧੰਨ ਧੰਨ shri guru granth sahib ji ਮਹਾਰਾਜ ਜੀ ਦੇ ਪਾਵਨ ਅੰਕ ਇੱਕ ਉੱਪਰ ਸੁਭਾਇਮਾਨ ਹੈ। ਇਹ ਧੰਨ ਧੰਨ shri guru nanak sahib ji ਨੇ ਮੰਗਲਾਚਰਨ ਸ਼ਲੋਕ, ਮੰਗਲਾਚਰਨ ਮੂਲ ਮੰਤਰ ਉਚਾਰਨ ਕੀਤਾ ਹੋਇਆ ਹੈ। ਇੱਕ ਓੰਕਾਰ ਜਿਹੜਾ ਏਕਾ ਪਾਇਆ ਹੈ, ਇਹ ਗਿਣਤੀ ਦਾ ਅੰਕ ਹੈ ਇੱਕ। ਓੰਕਾਰ, ਓੰ ਦਾ ਮਤਲਬ ਹੈ ਇੱਕ ਰਸਕਾਰ ਦਾ ਮਤਲਬ ਹੈ ਸਰਵ ਵਿਆਪਕ। ਉਹ ਪਰਮਾਤਮਾ ਜੋ ਇੱਕ ਹੈ, ਸਰਵ ਵਿਆਪਕ ਹੈ, ਸਾਰਿਆਂ ਵਿੱਚ ਰਚਿਆ ਮਿਚਿਆ ਹੋਇਆ ਹੈ, ਮੌਜੂਦ ਹੈ ਅਤੇ ਉਹ ਇੱਕ ਰਸ ਰਹਿੰਦਾ ਹੈ, ਆਪਣਾ ਸੁਭਾਅ ਨਹੀਂ ਬਦਲਦਾ।
ਜੇ ਦੁੱਖ ਆ ਗਿਆ ਤਾਂ ਵੀ ਉਹ ਇੱਕੋ ਜਿਹਾ, ਜੇ ਸੁੱਖ ਆ ਗਿਆ ਤਾਂ ਵੀ ਇੱਕੋ ਜਿਹਾ। ਜੇ ਦੁੱਖ ਆ ਗਿਆ ਢੇਰੀ ਢਾਹ ਕੇ ਨਹੀਂ ਬਹਿੰਦਾ, ਅਤੇ ਜੇ ਸੁੱਖ ਆ ਗਿਆ ਤਾਂ ਉਹ ਜ਼ਿਆਦਾ ਈਗੋ ਦੇ ਵਿੱਚ, ਅਹੰਕਾਰ ਦੇ ਵਿੱਚ ਨਹੀਂ ਆ ਜਾਂਦਾ। ਜਿਹੜਾ ਪਰਮਾਤਮਾ ਹੈ ਉਹ ਇੱਕ ਰਸ ਸਰਵ ਵਿਆਪਕ ਹੈ। ਘਟ ਘਟ ਗੁਰਬਾਣੀ ਦਾ ਫਰਮਾਨ ਹੈ, ਘਟ ਘਟ ਮੈਂ ਹਰਿ ਜੂ ਬਸੈ ਸੰਤਨ ਕਹਿਓ ਪੁਕਾਰ। ਤੇਰੇ ਪਿਆਰੇ, ਤੇਰੇ ਗੁਰਮੁਖ ਪਿਆਰੇ ਕਹਿ ਰਹੇ ਆ ਕਿ ਪੁਕਾਰ ਕੇ ਵੀ ਤੂੰ ਹਰ ਜਗ੍ਹਾ ਮੌਜੂਦ ਹੈ, ਤੂੰ ਮੌਜੂਦ ਆ, ਹੈਗਾ ਹਰ ਜਗ੍ਹਾ ਤੂੰ। ਇਸ ਲਈ ਆਪਾਂ ਨੂੰ ਵੀ ਆਪਣਾ ਸੁਭਾਅ ਇਹੋ ਜਿਹਾ ਬਣਾਉਣਾ ਚਾਹੀਦਾ ਕਿ ਆਪਾਂ ਵੀ ਆਪਣੀ ਜਿਹੜੀ ਹੋਂਦ ਆ ਗਈ, ਆਪਣਾ ਸੁਭਾਅ ਏ ਇੱਕੋ ਜਿਹਾ ਰੱਖੀਏ, ਨਾ ਗੁੱਸਾ ਲਿਆਈਏ। ਜਦੋਂ ਕੋਈ ਆਪਾਂ ਨੂੰ ਮਾੜਾ ਚੰਗਾ ਬੋਲਦਾ ਗੁੱਸਾ ਨਾ ਲਿਆਈਏ, ਸਗੋਂ ਕਹੀਏ ਕਿ ਇਹ ਆਪਣੀ ਜ਼ੁਬਾਨ ਗੰਦੀ ਕਰ ਰਿਹਾ ਹੈ, ਇੰਨਾ ਕਹਿ ਕੇ ਆਪਾਂ ਪਾਸਾ ਵੱਟ ਲਈਏ ਉਸ ਇਨਸਾਨ ਤੋਂ। ਆਪਾਂ ਇੱਕ ਰਸ ਰਹੀਏ, ਨਾ ਕਾਮ, ਕ੍ਰੋਧ, ਲੋਭ, ਅਹੰਕਾਰ ਜਿਹੜੇ ਵਿਕਾਰ ਨੇਗੇ ਇਹਨਾਂ ਤੋਂ ਇੱਕ ਪਾਸਾ ਕਰੀਏ। ਜਿੰਨੀ ਕੁ ਇਹਨਾਂ ਪੰਜੇ ਵਿਕਾਰਾਂ ਦੀ ਲੋੜ ਆ ਉਹਨੂੰ ਲੋੜ ਅਨੁਸਾਰ ਵਰਤੀਏ। ਜਦੋਂ ਆਪਾਂ ਕੋਈ ਚੀਜ਼ ਦੁਨਿਆਵੀ ਕੰਮ ਕਰਦੇ ਆ, ਕਿਸੇ ਚੀਜ਼ ਨੂੰ ਆਪਾਂ ਲੋੜ ਤੋਂ ਵੱਧ ਵਰਤੋਂ ਕਰਾਂਗੇ ਉਹ ਖਰਾਬ ਹੋ ਜਾਏਗੀ ਜਾਂ ਖਰਾਬ ਕਰਨਾ ਸ਼ੁਰੂ ਕਰ ਦੇਗੀ। ਇਸੇ ਤਰ੍ਹਾਂ ਵਿਕਾਰ ਨੇਗੇ, ਜਦੋਂ ਆਪਾਂ ਇਹਨਾਂ ਨੂੰ ਹੱਦ ਤੋਂ ਵੱਧ ਵਰਤਾਂਗੇ ਤਾਂ ਇਹ ਆਪਣੇ ਤੇ ਹਾਵੀ ਹੋ ਜਾਣਗੇ, ਆਪਣੇ ਮਨ ਤੇ ਭਾਰੂ ਪੈ ਜਾਣਗੇ, ਕਾਬੂ ਦੇ ਵਿੱਚ ਮਨ ਨੂੰ ਕਰ ਲੈਣਗੇ। ਗੁਰਬਾਣੀ ਕਹਿੰਦੀ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵੀ ਤੂੰ ਪਰਮੇਸ਼ਰ ਦੀ ਜੋਤ ਆ, ਤੂੰ ਇਹ ਪੰਜੇ ਵਿਕਾਰਾਂ 'ਚ ਕਿਉਂ ਗਲਤਾਨ ਹੋਇਆ ਪਿਆ ਗਾ, ਪੰਜੇ ਵਿਕਾਰਾਂ ਦੇ ਕਾਬੂ ਵਿੱਚ ਕਿਉਂ ਆਇਆ ਪਿਆ ਗਾ? ਗੁਰਬਾਣੀ ਦਾ ਫਰਮਾਨ ਆ, ਘਟ ਘਟ ਮੈਂ ਗੁਰਬਾਣੀ ਦਾ ਫਰਮਾਨ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵੀ ਆਪਣੇ ਮੂਲ ਨੂੰ ਪਛਾਣ ਜਿੱਥੋਂ ਤੇਰੀ ਉਤਪਤੀ ਹੋਈ ਆ। ਮੂਲ ਦਾ ਮਤਲਬ ਆ ਹੋਂਦ, ਉਤਪਤੀ। ਜਿੱਥੋਂ ਤੇਰੀ ਉਤਪਤੀ ਹੋਈ ਆ, ਆਪਦਾ ਮੂਲ ਪਛਾਣ, ਆਪਦੇ ਸਿਰੇ ਵਾਲੇ ਬੰਨੇ ਨੂੰ ਪਛਾਣ। ਆਪਾਂ ਇਹ ਕਹਿ ਲਈ ਜਿਵੇਂ ਸਮੁੰਦਰ ਦਾ ਆਰਲਾ ਤੇ ਪਾਰਲਾ ਬੰਨਾ ਨੜਿਨਵੇਂ ਪਰਸੈਂਟ ਨਹੀਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿੰਨਾ ਵੱਡਾ ਗਾ, ਸਹੀ ਸਹੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਆਪਾਂ ਉੱਤੋਂ ਉੱਤੋਂ ਅੰਦਾਜ਼ਾ ਲਾਉਂਦੇ ਆ ਕਿੰਨਾ ਚੌੜਾ, ਕਿੰਨਾ ਲੰਮਾ, ਕਿੰਨਾ ਡੂੰਘਾ ਗਾ।
ਪਰ ਆਪਾਂ ਐਗਜ਼ੈਕਟ ਨਹੀਂ ਦੱਸ ਸਕਦੇ ਵੀ ਸਹੀ ਇਹਦਾ ਅੰਦਾਜ਼ਾ ਨਹੀਂ ਦੱਸ ਸਕਦੇ ਵੀ ਕਿੰਨਾ ਚੌੜਾ ਗਾ। ਇਹਦਾ ਅੰਦਾਜ਼ਾ ਤਾਂ ਲੱਗ ਸਕਦਾ ਸਮੁੰਦਰ ਦਾ, ਪਰ ਪਰਮੇਸ਼ਰ ਜੀ ਇਹੋ ਜਿਹੇ ਨੇ ਜਿਨ੍ਹਾਂ ਦਾ ਅੰਦਾਜ਼ਾ ਨਹੀਂ ਲੱਗ ਸਕਦਾ। ਇਸ ਲਈ ਆਪਾਂ ਨੂੰ ਵੀ ਆਪਣੀ ਜਿਹੜੀ ਹੋਂਦ ਆ ਉਹਨੂੰ ਇਹੋ ਜਿਹਾ ਬਣਾਈਏ ਕਿ ਆਪਣਾ ਸੁਭਾਅ ਇੱਕੋ ਜਿਹਾ ਬਣ ਜੇ। ਆਪਾਂ ਆਪਦਾ ਸੁਭਾਅ ਇਹੋ ਜਿਹਾ ਬਣਾਈਏ ਕਿ ਆਪਾਂ ਇੱਕ ਰਸ ਰਹੀਏ, ਨਾ ਦੁੱਖ ਸੁੱਖ ਆਵੇ ਆਪਾਂ ਡੋਲੀਏ ਨਾ। ਆਪਾਂ ਹਰ ਜਗ੍ਹਾ ਤੇ ਮੌਜੂਦ ਮਨ ਕਰਕੇ ਹੋਈਏ, ਕੰਮਾਂ ਕਰਕੇ ਹੋਈਏ। ਜਦੋਂ ਆਪਾਂ ਕੰਮ ਕਰਕੇ ਆਪਦੀ ਹੋਂਦ ਨੂੰ ਬਣਾ ਲਿਆ, ਫਿਰ ਸਾਰੇ ਕਿਤੇ ਆਪਣੀ ਹੋਂਦ ਮੌਜੂਦ ਆ। ਸਤਨਾਮ, ਸਤਨਾਮ ਦਾ ਭਾਵ ਸੱਤ ਦਾ ਭਾਵ ਸੱਚ, ਨਾਮ ਦਾ ਭਾਵ ਹੋਂਦ। ਉਹ ਪਰਮੇਸ਼ਰ ਜੋ ਸੱਚ ਆ, ਸਦੀਵੀ ਹੋਂਦ ਵਾਲਾ ਗਾ, ਇੱਕ ਰਸ ਰਹਿੰਦਾ ਅਤੇ ਸਾਰਿਆਂ ਦੇ ਵਿੱਚ ਰਮਿਆ ਹੋਇਆ ਗਾ। ਆਪਾਂ ਨੂੰ ਵੀ ਇਹੋ ਜਿਹੀ ਹੋਂਦ ਬਣਾਉਣੀ ਆ ਕਿ ਆਪਾਂ ਆਪਦਾ ਨਾਮ ਸੱਚੇ ਪੁਰਖਾਂ ਦੇ ਵਿੱਚ, ਸੱਚੇ ਬੰਦਿਆਂ ਦੇ ਵਿੱਚ ਦਾਖਲ ਕਰ ਲਈਏ। ਕਰਤਾ ਪੁਰਖ, ਕਰਤਾ ਪੁਰਖ ਦਾ ਭਾਵ ਆ, ਕਰਤਾ ਦਾ ਭਾਵ ਆ ਕੰਮ ਕਰਨ ਵਾਲਾ, ਪੁਰਖ ਭਾਵ ਪੁਰਸ਼, ਉਹ ਪੁਰਸ਼ ਜਿਹੜਾ ਹਰ ਇੱਕ ਕੰਮ ਕਰਦਾ, ਇੱਕ ਰਸ ਰਹਿੰਦਾ ਅਤੇ ਉਹਦੇ ਵਰਗਾ ਦੂਜਾ ਕੋਈ ਨਹੀਂ, ਸਾਰੇ ਕਿਤੇ ਮੌਜੂਦ ਆ। ਜਿਹਦਾ ਨਾਮ ਸੱਚ ਆ, ਸਦੀਵੀ ਸੱਚ ਆ, ਸਦੀਵੀ ਸਦੀਵੀ ਹੋਂਦ ਵਾਲਾ ਗਾ। ਨਿਰਭਉ, ਪਰਮੇਸ਼ਰ ਜੀ ਭੈ ਤੋਂ ਰਹਿਤ ਹਨ, ਕਿਸੇ ਦਾ ਡਰ ਨਹੀਂ ਹੈ ਪਰਮੇਸ਼ਰ ਜੀ ਨੂੰ। ਗੁਰਬਾਣੀ ਦਾ ਫਰਮਾਨ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਸੰਪੂਰਨਤਾ ਦੇ ਸ਼ਲੋਕਾਂ ਵਿੱਚ ਬਿਆਨ ਕਰਦੇ ਨੇ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਨਾ ਤਾਂ ਕਿਸੇ ਨੂੰ ਭੈ ਦਿਓ ਅਤੇ ਨਾ ਕਿਸੇ ਦਾ ਭੈ ਲਓ, ਨਾ ਡਰੋ ਤੇ ਨਾ ਡਰਾਓ। ਜੇ ਕੋਈ ਜ਼ੁਲਮ ਕਰਦਾ ਉਹਨੂੰ ਰੋਕੋ, ਨਾ ਤਾਂ ਜ਼ੁਲਮ ਸਹੋ ਅਤੇ ਨਾ ਹੀ ਜ਼ੁਲਮ ਕਰੋ। ਜੇ ਜ਼ੁਲਮ ਕਰਦਾ ਉਹਦੇ ਖਿਲਾਫ ਸ਼ਸਤਰ ਚੁੱਕੋ ਜਾਂ ਕੋਈ ਬਣਦੀ ਕਾਰਵਾਈ ਕਰੋ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ। ਹੇ ਮਨ ਮਨ ਸੁਣ। ਨੌਵੇਂ ਨਾਨਕ ਕਹਿ ਰਹੇ ਆ, ਗੁਰੂ ਤੇਗ ਬਹਾਦਰ ਕਹਿ ਰਹੇ ਆ ਗਿਆਨੀ ਤਾਂ ਹੀ ਬਖਾਨ, ਤੂੰ ਗਿਆਨਵਾਨ ਗਿਆਨੀ ਤਾਂ ਬਣੇਗਾ ਜੇ ਤੂੰ ਨਾ ਤਾਂ ਕਿਸੇ ਦਾ ਡਰ ਲੈਣਾ, ਨਾ ਡਰਦਾ ਤੇ ਨਾ ਡਰਾਉਣਾ, ਨਾ ਹੀ ਡਰਾਉਣ ਵਾਲੇ ਨੂੰ ਬਖਸ਼ਣਾ। ਨਿਰਵੈਰ, ਨਿਰਵੈਰ ਦਾ ਅਰਥ ਆ ਪਰਮੇਸ਼ਰ ਜੀ ਵੈਰ ਤੋਂ ਰਹਿਤ ਨੇ, ਉਹਨਾਂ ਦਾ ਕਿਸੇ ਨਾਲ ਵੈਰ ਨਹੀਂ ਹੈ। ਸਾਨੂੰ ਵੀ ਕਿਸੇ ਨਾਲ ਵੈਰ ਨਹੀਂ ਰੱਖਣਾ ਚਾਹੀਦਾ। ਵੈਰ ਕੌਣ ਨਹੀਂ ਰੱਖੇਗਾ? ਜੋ ਇੱਕ ਆਗਾ, ਉਹਦੇ ਵਰਗਾ ਦੂਜਾ ਨਹੀਂ, ਜਿਹਦੀ ਹੋਂਦ ਸੱਚ ਆ, ਜਿਹੜਾ ਹਰ ਕੰਮ ਕਰਦਾ, ਨਾ ਤਾਂ ਕਿਸੇ ਨੂੰ ਡਰਾਉਂਦਾ ਨਾ ਕਿਸੇ ਤੋਂ ਡਰਦਾ, ਉਹੀ ਬੰਦਾ ਵੈਰ ਤੋਂ ਰਹਿਤ ਹੋਏਗਾ। ਨਾ ਉਹਨੂੰ ਸਾੜਾ ਕਿਸੇ ਚੀਜ਼ ਦਾ, ਸੜਦਾ ਗਾ ਕਿਸੇ ਤੋਂ, ਨਾ ਆਪ ਸੜਦਾ ਨਾ ਦੂਜਿਆਂ ਨੂੰ ਸੜਨ ਦੀ ਸਿੱਖਿਆ ਦਿੰਦਾ। ਅਕਾਲ ਮੂਰਤ, ਅਕਾਲ ਮੂਰਤ ਦਾ ਭਾਵ ਆ ਉਹ ਹਸਤੀ ਜੋ ਮੌਤ ਅਤੇ ਕਾਲ ਸਮੇਂ ਦੇ ਡੰਡੇ ਹੇਠ ਨਹੀਂ ਆਉਂਦੀ। ਸਾਨੂੰ ਵੀ ਆਪਣੀ ਹਸਤੀ ਇਹੋ ਜਿਹੀ ਬਣਾਉਣੀ ਚਾਹੀਦੀ ਆ ਕਿ ਆਪਾਂ ਵੀ ਸਮੇਂ ਦੇ ਡੰਡੇ ਹੇਠ ਨਾ ਆਈਏ। ਆਪਣਾ ਸਰੀਰ ਤਾਂ ਨਾਸ਼ਵਾਨ ਆ, ਇੱਕ ਦਿਨ ਇਹਨੇ ਮਿਟ ਜਾਣਾ, ਪਰ ਜਿਹੜੀ ਆਪਣੀ ਸੋਚ ਆ, ਆਪਣੇ ਕੰਮ ਨੇਗੇ, ਉਹਨੇ ਹਮੇਸ਼ਾ ਹੀ ਜਿਉਂਦੇ ਰਹਿਣਾ। ਅਕਾਲ ਮੂਰਤ ਭਾਵ ਇਹਦਾ ਭਾਵ ਅਰਥ ਹੈਗਾ ਕਿ ਸਾਨੂੰ ਵੀ ਕੰਮ ਇਹੋ ਜਿਹੇ ਕਰਨੇ ਚਾਹੀਦੇ ਆ, ਅਸੀਂ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਨਾ ਆਈਏ। ਜੇਕਰ ਆਪਾਂ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਆਉਣੇ, ਮਨ ਕਰਕੇ ਆਪਾਂ ਅਜੂਨੀ ਅਕਾਲ ਮੂਰਤ ਨਹੀਂ ਹੋਏ। ਉਹ ਮੂਰਤ ਜੋ ਸਮੇਂ ਅਤੇ ਮੌਤ ਦੇ ਡੰਡੇ ਹੇਠ ਨਹੀਂ ਆਉਂਦੀ, ਆਪਣੇ ਸਰੀਰ ਨੇ ਨਾਸ਼ ਹੋ ਜਾਣਾ, ਪਰ ਜਿਹੜੇ ਆਪਣੇ ਕੰਮ ਨੇ ਉਹਨਾਂ ਨੇ ਹਮੇਸ਼ਾ ਬੋਲਣਾ। ਅਜੂਨੀ ਜੋ ਜੂਨਾਂ ਵਿੱਚ ਨਹੀਂ ਆਉਂਦਾ, ਸਾਨੂੰ ਮਨ ਕਰਕੇ ਕੁੱਤੇ ਬਿੱਲੇ ਦੀ ਜੂਨ ਨਹੀਂ ਲੈਣੀ ਚਾਹੀਦੀ। ਜਿਵੇਂ ਆਪਾਂ ਰਾਹ ਦੇ ਵਿੱਚ ਤੁਰੇ ਜਾਂਦੇ ਆਂਗੇ, ਉੱਥੇ ਪੈਸੇ ਪਏ ਆ, ਇੱਕ ਵਾਰੀ ਮਨ ਕਰੇਗਾ ਕਿ ਚੁੱਕ ਲਈਏ ਅਸੀਂ, ਦੂਜੇ ਮਨ ਜੇ ਆਪਾਂ ਗੁਰਬਾਣੀ ਪੜ੍ਹਦੇ ਹੋਈਏ ਹੋਏ ਤਾਂ ਆਪਾਂ ਕਹਾਂਗੇ ਕਿ ਇਹ ਹਰਾਮ ਦੀ ਕਮਾਈ ਆ, ਇਸ ਲਈ ਸਾਨੂੰ ਇਹ ਕਿਸੇ ਲੋੜਵੰਦ ਨੂੰ ਦੇ ਦੇਣੀ ਚਾਹੀਦੀ ਆ ਜਾਂ ਜਿਹਦੀ ਹੈਗੀ ਆ ਉਹਨੂੰ ਦੇ ਦੇਣੀ ਚਾਹੀਦੀ ਆ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ, ਵੀ ਜਿਹੜਾ ਹੱਕ ਹੈਗਾ ਉਹ ਪਰਾਇਆ ਗਾ। ਜੇਕਰ ਕੋਈ ਹਿੰਦੂ ਵੀਰ ਹੈ ਜਿਹੜਾ, ਜੇਕਰ ਉਹ ਇਹੋ ਜਿਹੇ ਹਰਾਮ ਦੇ ਪੈਸੇ ਚੁੱਕਦਾ ਤਾਂ ਗਾਂ ਦਾ ਮਾਸ ਖਾਣ ਦੇ ਬਰਾਬਰ ਹੈ, ਅਤੇ ਜੇ ਕੋਈ ਮੁਸਲਮਾਨ ਵੀਰ ਚੁੱਕਦਾ ਤਾਂ ਉਹ ਸੂਰ ਦਾ ਮਾਸ ਖਾ ਰਿਹਾ ਹੈ ਉਸ ਸਮੇਂ। ਸਾਨੂੰ ਚਾਹੀਦਾ ਕਿ ਆਪਾਂ ਮਿਹਨਤ ਕਰੀਏ, ਮਿਹਨਤ ਕਰਕੇ ਕੁਸੰਗਤ ਤੋਂ ਬਚੀਏ ਅਤੇ ਪਰਮੇਸ਼ਰ ਜੀ ਜਿਹੜੇ ਇੱਕ ਨੇਗੇ, ਉਹਨਾਂ ਵਰਗਾ ਦੂਜਾ ਕੋਈ ਨਹੀਂ। ਉਹਨਾਂ ਦੀ ਹੋਂਦ ਸੱਚ ਆ, ਵੈਰ ਤੋਂ ਰਹਿਤ ਨੇ, ਡਰ ਤੋਂ ਰਹਿਤ ਨੇ। ਉਹਨਾਂ ਵਰਗਾ ਆਪਣਾ ਸੁਭਾਅ ਬਣਾਈਏ, ਜੂਨਾਂ ਦੇ ਵਿੱਚ ਦੇ ਵਿੱਚ ਨਾ ਆਈਏ। ਸੈਭੰ ਪਰਮੇਸ਼ਰ ਜੀ ਦਾ ਜਿਹੜਾ ਪ੍ਰਕਾਸ਼ ਹੈਗਾ ਆਪਣੇ ਆਪ ਤੋਂ ਹੋਇਆਗਾ। ਪਰਮੇਸ਼ਰ ਜੀ ਨੂੰ ਕਿਸੇ ਨੇ ਨਹੀਂ ਬਣਾਇਆ। ਪਰਮੇਸ਼ਰ ਜੀ ਦਾ ਪ੍ਰਕਾਸ਼ ਆ ਜਿਹੜਾ ਸੁੱਤੇ ਸਿੱਧ ਹੋਇਆ, ਆਪਣੇ ਆਪ ਤੋਂ ਹੋਇਆ। ਸਾਨੂੰ ਵੀ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਕਿ ਆਪਾਂ ਆਪਦਾ ਜਿਹੜੀ ਹੋਂਦ ਹੈਗੀ ਆਪ ਕ੍ਰੀਏਟ ਕਰੀਏ। ਗੁਰ ਪ੍ਰਸਾਦ, ਇਹੋ ਜਿਹੇ ਜਿਹੜੇ ਉੱਪਰ ਦਿੱਤੇ ਗੁਣ ਨੇ, ਇਹਨਾਂ ਗੁਣਾਂ ਨੂੰ ਫੋਲੋ ਕਰਕੇ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਜੀ ਨੂੰ ਪਾ ਸਕਦੇ ਹਾਂ। ਇਸ ਲਈ ਸਾਨੂੰ ਚਾਹੀਦਾ ਕਿ ਆਪਾਂ ਆਪਣੀ ਹੋਂਦ ਸਦੀਵੀ ਬਣਾਈਏ, ਨਾ ਕਿ ਨਾਸ਼ ਨਾਸ਼ਵੰਤ ਹੋਂਦ ਬਣਾਈਏ। ਆਪਣੇ ਸਰੀਰ ਦੇ ਨਾਲ ਜਿਹੜੀ ਸੋਚ ਆ ਖਤਮ ਹੋ ਜੇ, ਉਹ ਜਿਹੀ ਆਪਾਂ ਸੋਚ ਨਾ ਬਣਾਈਏ, ਸਦੀਵੀ ਸੋਚ ਬਣਾਈਏ। ਪਰਮੇਸ਼ਰ ਜੀ ਦਾ ਨਾਮ ਜਪੀਏ, ਗੁਰਬਾਣੀ ਜੋ ਕਹਿੰਦੀ ਆ ਉਹਨਾਂ ਦੇ ਉੱਪਰ ਪਹਿਰਾ ਦਈਏ। ਇੱਕ ਵਾਰ ਫੇਰ ਆਪਾਂ ਪਰਮੇਸ਼ਰ ਜੀ ਦੇ ਗੁਣਾਂ ਨੂੰ ਸੰਖੇਪ ਦੇ ਵਿੱਚ ਵਿਚਾਰ ਲਈਏ। ਇੱਕ ਓੰਕਾਰ ਆ, ਜਿਹੜਾ ਇੱਕ ਆ, ਸਰਬ ਵਿਆਪਕ ਆ ਅਤੇ ਇੱਕ ਰਸ ਰਹਿੰਦਾ। ਸਤਨਾਮ ਦਾ ਭਾਵ ਆ ਜਿਹੜਾ ਸੱਚ ਆ, ਸਦੀਵੀ ਸੱਚ ਆ। ਕਰਤਾ ਪੁਰਖ ਜਿਹੜਾ ਕ੍ਰੀਏਟਰ ਹੈਗਾ ਸਾਰੇ ਕਾਸੇ ਦਾ, ਇਹ ਧਰਤੀ ਬਣਾਈ ਹੈ ਜਿਹਨੇ, ਜਿਹਨੇ ਚੰਦ ਬਣਾਇਆ, ਸੂਰਜ ਬਣਾਇਆ, ਆਪਾਂ ਨੂੰ ਰਹਿਣ ਲਈ ਘਰ ਬਣਾ ਕੇ ਦਿੱਤੇ ਆ, ਉਹ ਫੈਸਿਲਿਟੀਜ਼ ਪੈਦਾ ਕੀਤੀਆਂ ਨੇ, ਉਹਦਾ ਆਪਾਂ ਨਾਮ ਜਪੀਏ। ਸੋ ਇੰਨੀਆਂ ਵਿਚਾਰਾਂ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਗੁਰੂ ਅਤੇ ਸੰਗਤ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।